ਅਰੇ ਪਾਪਾ ਕਹਿੰਦਾ ਸੀ ਵੀ ਗੱਜਣ ਚਾਚਾ ਤੇਰਾ ਆਜੂ ਅੱਜ, ਆ ਗਿਆ ਉਹ ਘਰੇ ਤਾਂ ਹੈ ਨਹੀਂ ਯਾਰ। ਘਰੇ ਕਹਿੰਦਾ ਇੱਧਰ ਹੀ ਆ, ਖੇਤ ਹੀ ਹੋਊਗਾ, ਖੇਤ ਦੇਖਦਾ ਬੁੜਾ ਜਾ ਕੇ ਸਾਡੇ ਵਾਲਾ। ਆਹ ਫੁਲਕਾਰੀ ਜੀ ਕਿਵੇਂ ਪਈ ਆ ਉਹ? ਝੇੜ ਨਾ ਕਰਦਾ ਉਹਦੇ ਨਾਲ ਜਾ ਕੇ ਮੈਂ, ਸੁਪਨੇ ਲੈਂਦਾ ਹੋਊਗਾ ਪਤਾ ਨਹੀਂ ਕਿਹਦੇ, ਝੇੜ ਹੀ ਕਰਦਾ ਨਾ ਜਾ ਕੇ, ਛੜਾ ਤਾਂ ਉਹ ਹੈਗੀ ਹੈਗਾ। ਟੂਣਾ ਟਾਣਾ ਤਾਂ ਨਹੀਂ ਕਰਿਆ ਕਿਸੇ ਨੇ, ਲੱਡੂ ਤਾਂ ਹੈ ਨਹੀਂ ਯਾਰ, ਟੂਣਾ ਤਾਂ ਕੀ ਨਹੀਂ ਕਰਿਆ ਹੋਊ। ਭਾਵੇਂ ਪਤਾ ਨਹੀਂ ਕਹੇ ਜੀ ਬੁੜੀ ਦੀ ਹੋਊ ਯਾਰ, ਜੇ ਟੂਣਾ ਕਰਿਆ ਪਤਾ ਨਹੀਂ ਕਾਲੀ ਹੋਊਗੀ, ਪਤਾ ਨਹੀਂ ਗੋਰੀ ਹੋਊਗੀ, ਪਤਾ ਨਹੀਂ ਕਣਕ ਵੱਲੀ ਹੋਊਗੀ ਯਾਰ। ਚੱਲ ਦੇਖ ਦੇਖੀ ਜਾਊਗੀ, ਮਾਤਾ ਕਾਲੀ ਦੀ ਪੁੱਠੀ ਲਾ ਦੂੰਗਾ, ਦੇਖੀ ਜਾਊਗੀ। ਲਵਾਂ ਕਿਵੇਂ ਨੂੰ ਐਂ ਜੇ ਲੈ, ਐ ਵੀ ਨਹੀਂ ਕਿਵੇਂ ਲੈਂਦੇ ਹੁੰਦੇ ਸੀ ਯਾਰ ਉਹ, ਉਹ ਕਿਵੇਂ ਤੀਹਾਂ ਚ ਲੈਂਦੀਆਂ ਸੀ ਬੁੜੀਆਂ ਯਾਰ। ਐਂ ਤਾਂ ਦਿਖੂ ਆਣੂ ਐ ਐ ਨੀ ਤੋਰੀ ਲੈਂਦੇ ਉਹ ਇਹਨੂੰ, ਐ ਲੈਂਦੇ ਸਾਰੀ ਨੂੰ। ਲੁਕ ਗਈ ਨਾ ਉਹ, ਲੁਕ ਗਿਆ, ਦੀਨਾ ਵੀ ਨਹੀਂ ਹੈਗਾ ਉਹਨੂੰ, ਜਾ ਕੇ ਡਰਾਉਣਾ ਉਹਨੂੰ ਐ, ਪਤਾ ਨਹੀਂ ਕਿਹਦੇ ਸੁਪਨੇ ਲੈਂਦਾ ਹੋਊਗਾ, ਠਰਕੀ ਵਾਲਾ ਇੱਕ ਤਾਂ ਉਹ। ਦੇਖਣਾਗਾ ਜਾ ਕੇ, ਡਰਾਉਣਾ ਉਹਨੂੰ ਮੈਂ। ਭਾਵੇਂ ਇੱਕ ਫੁਲਕਾਰੀ ਦਾ ਗੀਤ ਆ ਸੀਗਾ ਯਾਰ, ਉਹ ਗੀਤ ਆ ਕਿਹਦਾ ਸੀਗਾ? ਬੰਦਾ ਬੱਬੂ ਮਾਨ ਦਾ ਸੀਗਾ ਨਾ? ਨਾ ਬੱਬੂ ਮਾਨ ਤਾਂ ਬੰਦਾ ਸੀਗਾ, ਉਹ ਕੁੜੀ ਨੇ ਗਾਇਆ ਗਾ। ਉਹਦਾ ਸੀ ਓਏ, ਉਹ ਜਿਹੜੀ ਪਾਣੀਆਂ ਨੂੰ ਅੱਗ ਲਾਉਂਦੀ ਆ ਓਏ, ਕੇ ਤੇ ਆ ਉਹਦਾ ਨਾਂ ਭੈਣ ਦੇ ਯਾਰ ਦਾ। ਹਾਂ ਕੌਰ ਵੀ ਓਏ, ਹਾਂ ਉਹ ਐਂ ਕਹਿੰਦੀ ਹੁੰਦੀ ਸੀ, ਉਹ ਤੇਰੀ ਉੱਡਦੀ ਦੇਖ ਫੁਲਕਾਰੀ, ਉਹ ਕਣਕਾਂ ਦਾ ਰੰਗ ਉੱਡਿਆ, ਉਹ ਭੈਣ ਦੀ ਦਾ ਝੋਨਾ ਗਾ। ਛੱਡ ਪਰੇ ਯਾਰ, ਬਸ ਊਂ ਹੀ ਡਰਾ ਦੂੰਗਾ ਉਹਨੂੰ ਜਾ ਕੇ ਮੈਂ। ਭਾ ਕੰਨਾ ਕੱਖ ਹੋ ਰਿਹਾ ਗਾ, ਨਾਲੇ ਮੱਕੇ 'ਚ ਨਾਲੇ ਪਹੀ ਤੇ ਆ ਨੀ ਹੈਗਾ ਵੀ ਕਹੀਂ ਚੱਕ ਕੇ ਮੈਂ ਕੱਖ ਕੁੱਖ ਹੀ ਖੋਦਦਾ ਬੈਠਾ ਇੱਥੇ ਸੁਪਨੇ ਲਈ ਜਾਊਗਾ, ਭਾਇਆ ਬੈਠਾ ਠਰਕਾਂ ਭੋਰੀ ਜਾਊਗਾ। ਇਹਦੇ ਡਰ ਤੋਂ ਮਾਰੀ ਤਾਂ ਕੋਈ ਉਰੇ ਕੱਖ ਵੱਢਣ ਵੀ ਨਹੀਂ ਆਉਂਦੀ ਹੈਗੀ ਗੀ। ਧੀ ਭੈਣ ਹੁੰਦੀ ਆ ਚੱਲ ਵੀ ਕੱਖ ਲੈ ਜਾਂਦੀ ਆ ਵੱਢ ਕੇ। ਇੰਨਾ ਚੌਰਾ ਹੈਗਾ ਇਹ, ਛੜਾ ਹੈਗਾ ਬੁੜਾ ਆ ਵੀ ਭਾਵੇਂ ਇਹਦੇ ਡਰਦਾ ਮਾਰਾ ਕੋਈ ਕੱਖ ਵੱਢਣ ਵੀ ਨਹੀਂ ਆਉਂਦਾ ਹੈਗਾ, ਵਿਚਾਰੀ ਬੁੜੀ ਕੋਈ ਨਹੀਂ ਹੁੰਦੀ, ਇੰਨਾ ਕੱਖ ਹੋ ਰਿਹਾ ਕਿਸੇ ਪਸ਼ੂ ਨੂੰ ਪਾਈ ਜੂਗਾ।
ਭੈਣ ਦੇ ਚਾਰ ਦਾ ਆ ਵੀ ਨਾ ਸਾਲਾ ਭੈੜਾ ਹੀ ਰੋਗ ਪੈ ਰਿਹਾ ਇਹਨੂੰ, ਕਰਨੀ ਪਊ ਸਪਰੇਅ ਤਾਂ ਹਨਾ। ਅੱਜ ਮੇਰੇ ਸਾਲੇ ਲਾਈਟ ਵਾਲੇ ਬੈਰੀ ਬਣ ਗਏ। ਉਹਨੂੰ ਪੁੱਛਾਂ ਜੈਲੇ ਨੂੰ ਕਿੰਨਾ ਕੁ ਰਹਿ ਗਿਆ ਉਹਦੇ ਕੋਲੇ। ਜੈਲਾ ਕਿਹੜਾ ਭੈਣ ਨੰਬਰ ਤਾਂ ਲੱਗ ਗਿਆ।
ਹੈਲੋ।
ਓਏ ਹਾਂ ਜੈਲੇ, ਕਿਵੇਂ ਆ?
ਠੀਕ ਆ, ਵਧੀਆ, ਤੂੰ ਦੱਸ।
ਵਧੀਆ ਵਧੀਆ, ਕੀ ਕਰੀ ਜਾਣਾ, ਕਿੱਥੇ ਸੀ?
ਉੱਥੇ ਦੀ ਵਾ ਪਾਣੀ ਨੀ ਲਾਉਣ, ਲਾਈਟ ਨਹੀਂ ਵਗ ਗਈ।
ਬਾਗੀ ਇੱਧਰ ਵੀ ਭੈਣ ਚੋ ਬਾਗੀ, ਅੱਜ ਛੇਤੀ ਕੱਟ ਲਾਤਾ।
ਹੋਰ ਯਾਰ।
ਸਪਰੇਅ ਵੀ ਮਾਰਨ ਵਾਲੀ ਪਈ ਆ ਝੋਨੇ ਤੇ।
ਆ ਝੰਡਾ ਰੋਗਿਆ ਵਾਲੀ ਹੋ ਰਿਹਾ ਯਾਰ।
ਬਾਹਲਾ ਪਰ ਭੈਣ ਦੇ ਯਾਰ ਦਾ, ਕਰਨੀ ਪਊ ਦਵਾਈ ਤਾਂ। ਹੂੰ।
ਹੋਰ ਹੋਰ।
ਤੇ ਉਹ ਕੋਈ ਚਾਹ ਚੂਹ ਦਾ ਪ੍ਰਬੰਧ ਕੋਈ ਕਰ ਲੈਂਦਾ?
ਚਾਹ ਦਾ ਤਾਂ ਉਹ ਆ ਨਾ, ਚਾਹ ਦਾ ਘਰੇ ਤੇਰੀ ਉਹ ਹੋਊਗੀ ਭਰਜਾਈ, ਉਹਨੂੰ ਕਹਿ ਦਿੰਦਾ ਮੈਂ ਫੋਨ ਲਾ ਕੇ, ਤੇ ਤੂੰ ਕੁੱਦੇ ਨੂੰ ਪੁੱਛਣਾ, ਕੁੱਦਾ ਫੜਾ ਜੂ।
ਹਾਂ ਹੂੰ ਕੁੱਦਾ ਭਾਂ ਚੋ ਕਾਮਲਾ ਕੀ ਪਤਾ ਕਿੱਥੇ ਹੋਊਗਾ, ਮੈਨੂੰ ਤਾਂ ਯਕੀਨ ਉਹਨੂੰ ਕਿਵੇਂ ਤੂੰ ਲਾ, ਤੂੰ ਘਰੇ ਲਾ ਫੋਨ ਫਾਨ ਮਾੜਾ ਜਿਹਾ ਆਖ ਯਾਰ। ਹੁਣ ਮੈਂ ਬੇਬੇ ਕੋਲੇ ਫੋਨ ਨਹੀਂ ਫਾਨ, ਉਹਨੂੰ ਕਿਵੇਂ ਲਾਵਾਂ, ਮੈਨੂੰ ਐਂ ਦੱਸ। ਉਹਨੂੰ ਦੇਖ ਕੰਜਰ ਦਾ ਕਿੱਥੇ ਹੋਊਗਾ ਯਾਰ। ਕੀ ਹੋਊਗਾ ਦੇਖਣਾ ਉਹਨੂੰ ਕਿੱਥੇ ਹੋਊ ਕੰਜਰ ਦਾ, ਜਮਾ ਭੁੱਖੇ ਮਰ ਗਏ ਤੜਕੇ ਦੇ ਯਾਰ।
ਉਹ ਯਾਰ ਉਹ ਨਾ ਪਤਾ ਕੀ ਹੋਇਆ ਜਾਂ ਉਹ ਆਪਣਾ ਗੱਜਣਾ,
ਹੂੰ
ਉਹਨੂੰ ਯਾਰ ਕੱਲ ਕਬੂਤਰ ਜੇ ਦਵਾ ਕੇ ਲਿਆਏ ਸੀ ਪਰਸੋਂ।
ਉਹ ਭਾਂ ਦਾ ਪੁੱਠੇ ਕੰਮ ਤੂੰ ਕਰਦਾ, ਕਬੂਤਰਾਂ ਨੂੰ ਉਹਨੂੰ ਦੱਸ।
ਕਾਹਨੂੰ ਪਾਇਆ ਦਾ ਯਾਰ, ਟਾਵਰ ਤੇ ਚੜਿਆ ਬੈਠਾ, ਕਹਿੰਦਾ ਮੈਨੂੰ ਤਾਂ ਕਬੂਤਰ ਹੀ ਦਵਾਓ ਕਹਿੰਦਾ।
ਤੇ ਫਿਰ ਮੈਨੂੰ ਨਾ ਫੋਨ ਕਰਿਆ ਗਿਆ।
ਉਹ ਤੇਰੇ ਕੋਲੇ ਲੈ ਕੇ ਆਉਂਦਾ ਸੀ, ਉਹਨੇ ਕਹਿੰਦਾ ਭੱਜ ਗਿਆ ਘਰੋਂ, ਉਹ ਡਾ ਤੇ ਕਬੂਤਰ ਉਹਨੇ ਸਾਰੇ।
ਤੇਰੇ ਭੈਣ ਚੋ ਨੇ ਬੜਾ ਤਪਾਇਆ ਸਾਲਾ ਕਬੂਤਰਾਂ ਦਾ, ਇਹਨੂੰ ਦੇਣੇ ਪੈਣਗੇ ਨਾਚੇ।
ਮੈਂ ਤਾਂ ਲੈ ਕੇ ਆਉਂਦਾ ਸੀ ਤੇਰੇ ਲਵੇ, ਮਾਂ ਲਾਪੜੇ ਲਵਾਈ ਦੇ ਨੇ ਉਹਦੇ ਚਾਚੇ ਤੋਂ ਦੋ ਚਾਰ।
ਹੈਂ ਇਹਦਾ ਕਰਾਊਗਾ ਫੁਰਕ ਮੇਰਾ ਸਾਲਾ, ਹਰਕਤਾਂ ਭੈੜੀਆਂ ਕਰਨ ਲੱਗ ਰਿਹਾ ਯਾਰ।
ਹੋਰ ਯਾਰ ਗੱਜਣਾ, ਮੈਂ ਤਾਂ ਐਂ ਕਹਿੰਦਾ ਸੀ, ਚਾਹ ਫਿਰ ਮੈਂ ਤੇਰੀ ਭਾਬੀ ਨੂੰ ਫੋਨ ਕਰਦਾ, ਉਹ ਬਣਾ ਦੂਗੀ ਚਾਹ।
ਹਾਂ
ਹੈ
ਉਹ ਕਰ ਕਰ ਜੋ ਭੈਣ ਦਾ ਯਾਰ ਘਰੇ ਹੋਊਗਾ ਕੁੱਦਾ ਕਮਲਾ ਤਾਂ ਉਹਨੂੰ ਕਹਿ ਦੀ ਉਹ ਲਿਆਊਗਾ।
ਤੈਨੂੰ ਲੱਗਦਾ ਯਾਰ ਉਹ ਘਰੇ ਖੜਨ ਵਾਲਾ?
ਉਹ ਕਿਸੇ ਹੋਰ ਜਵਾਕ ਨੂੰ ਭੇਜ ਦੇਣਗੇ, ਹੁਣ ਬੇਬੇ ਕੋਲੇ ਫੋਨ ਨਹੀਂ, ਮੈਂ ਉਹਨੂੰ ਕਹਿ ਦਿੰਦਾ ਤੂੰ ਕਰ ਹੱਲ ਛੇਤੀ ਕਰਾਂ ਯਾਰ।
ਐਂ ਬਾਪਾ ਕਿੱਥੇ ਹੋਣਾ ਉਹ?
ਉਹ ਤੜਕੇ ਦੇ ਆਏ ਆ ਭੈਣ ਚੋ ਦਾ ਖੁੱਡਾ ਰੜੀ ਜਾਂਦਾ, ਤੂੰ ਮੰਗਵਾ ਰੋਟੀ ਪਾਣੀ ਕੋਈ।
ਹੋਰ ਯਾਰ ਚੱਲ ਮੈਂ ਲਾਉਣਾ ਫੋਨ ਤੈਨੂੰ। ਹੈਂ
ਚੱਲ ਇੱਧਰ ਹੀ ਆ ਜੀ ਫਿਰ ਮੇਰੇ ਕੋਲੇ ਚੰਗਾ ਤੂੰ।
ਠੀਕ ਆ, ਚੱਲ ਮੈਂ ਇਹਨੇ ਦੇਖਦਾ ਵੀ ਕੀ ਕੁਛ ਯਾਰ ਰਹਿ ਗਿਆ, ਫਿਰ ਦੇਖਣਾ ਸਪਰੇਅ ਸਪਰੂ ਕਰਦਾ ਮੈਂ।
ਹਾਂ ਇੱਧਰ ਹੀ ਆ ਜੀ, ਇੱਧਰਲੀ ਇੱਧਰਲੀ ਮੋਟਰ ਤੇ ਆ ਜੀ।
ਠੀਕ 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 ਆ, ਇੱਥੇ ਆ ਜੂ ਤੇਰੇ ਲਵੇ ਮੈਂ।
ਆਹੋ
ਠੀਕ ਠੀਕ ਆ।
ਚੰਗਾ।
ਭੈਣ ਬੜਾ ਤਪਾਇਆ ਯਾਰ ਇਹਨੇ ਜਵਾਕ ਜੇ ਨੇ।
ਨੰਬਰ ਯਾਰ ਇੱਕ ਕਿਹੜਾ ਆਇਆ ਸੀ ਯਾਰ, ਗੱਜਣਾ ਨਾਮ ਨੂੰ ਮੈਂ ਲੱਗਦਾ ਹਨਾ, ਕਦਾ ਫੋਨ ਵਾਲੇ ਆਉਂਦੇ ਨੇ ਆਪਾਂ ਨੂੰ ਯਾਰ।
ਹੂੰ
ਵੀ ਝੋਨੇ ਨੂੰ ਝੰਡਾ ਰੋਜ਼ ਆ ਪੈ ਗਿਆ ਯਾਰ, ਬਹੁਤ ਕੰਪਲੇਂਟਾਂ ਆਈ ਜਾਂਦੀਆਂ ਨੇ ਜੀ ਹਨਾ।
ਹੂੰ
ਤੇ ਵੀ ਆਪਾਂ ਹੁਣ ਦੁਕਾਨਦਾਰੀ ਸਾਮੀਏ ਕਿ ਲੋਕਾਂ ਦੇ ਖੇਤਾਂ ਵਿੱਚ ਗੇੜੇ ਮਾਰ ਮਾਰ ਦੇਖੀਏ ਵੀ ਯਾਰ ਆਪਾਂ ਤਾਂ ਬੀਜ ਵੇਚ ਕੇ ਆਪਣੇ ਦਾ ਪੰਗਾ ਖੜਾ ਕਰ ਲਿਆ।
ਗੱਡੀ ਨੂੰ ਲੋਕ ਕਰਿਆ ਸੀਗਾ।
ਹਾਂ ਕਰਿਆ ਸੀ ਲੋਕ। ਇਹ ਗਰਮੀ ਗੁਰਮੀ ਬਹੁਤ ਹੈ ਨਾ ਯਾਰ।
ਗਰਮੀ ਬਹੁਤ ਹੋ ਰਹੀ ਹੈ।
ਗੱਜਣ ਗੁੱਜਣ ਕਿਹੜਾ
ਉਹਨਾਂ ਦਾ ਉਹ ਫਿਰਦਾ, ਉਹ ਵੀ ਹੈ।
ਕਰਾਂ ਪੂਰੇ ਖਰੇ ਜਿਸ।
ਹੋਰ ਬਾਈ ਜੀ ਤੁਸੀਂ ਹੋ ਗੱਜਣ ਜੀ?
ਹਾਂ ਹਾਂ ਆਜੋ ਮੁੰਡਿਓ, ਕਿਹੜੇ ਹੋ ਤੁਸੀਂ?
ਹਾਂ ਅਸੀਂ ਮਹਿਕਮੇ ਵਾਲੇ ਬਾਈ।
ਅੱਛਾ ਅੱਛਾ, ਉਹ ਫੋਨ ਕੀਤਾ ਸੀ ਮੈਂ, ਝੋਨੇ ਵਾਲੇ ਹੋ।
ਹਾਂਜੀ ਹਾਂਜੀ ਹਾਂਜੀ, ਕੰਪਲੇਂਟ ਜੀ ਆਈ ਸੀ।
ਉਹ ਦੇਖੋ ਨਾ ਯਾਰ, ਮੇਰਾ ਤਾਂ ਬੁਰਾ ਹਾਲ ਹੋ ਗਿਆ ਸਾਰੇ ਝੋਨੇ ਦਾ, ਗਵਾਂਢੀਆਂ ਦਾ ਭੈਣ ਚੋ ਛੰਨਾ ਮਾਰਦਾ, ਮੇਰਾ ਦੇਖ ਲਓ ਇੱਧਰ ਕਿਵੇਂ ਹੋਇਆ ਝੋਨਾ ਹੈ
ਸਾਡੇ ਵੀ ਕੀ ਸਹਾਰਾ ਜੀ ਹੁਣ,
ਸਾਰੇ। ਯਾਰ ਮੈਂ ਤਾਂ ਪੈਸੇ ਤੁਹਾਨੂੰ ਦਿੱਤੇ ਆ।
ਪੈਸੇ ਤਾਂ ਦਿੱਤੇ ਆ ਜੀ, ਹੁਣ ਕੀ ਕਰੀਏ ਕੀ ਜੀ।
ਹਾਂ ਆ ਦੇਖੋ ਭੈਣ ਚੋ ਜਮਾ ਬੁਰਾ ਹਾਲ ਹੋਇਆ ਪਿਆ ਯਾਰ ਹੈ। ਬਾਈ ਡਿੱਗਣਾ ਪਿਓ, ਤੁਸੀਂ ਤਾਂ ਦੁਕਾਨਾਂ 'ਚ ਬੈਠਣ ਵਾਲੇ ਹੋ, ਤੁਹਾਨੂੰ ਬੱਟਾਂ ਤੇ ਕਿਹੜਾ ਤੁਰਨਾ ਆਉਂਦਾ। ਹੂੰ ਆ ਦੇਖੋ ਐ ਹੋ ਰਿਹਾ ਭੈਣ ਦੇ ਯਾਰ ਦਾ, ਨਾ ਕੋਈ ਗੱਲ ਨਾ ਬਾਤ।
ਇਹ ਤਾਂ ਹੁਣ ਸਾਡੇ ਕੀ ਸਹਾਰਾ ਜੀ।
ਆ ਦੇਖੀ ਲੈ ਬੁਰਾ ਹਾਲ ਆ ਭੈਣ ਦੇ ਯਾਰ ਦਾ, ਮੇਰਾ ਤਾਂ ਖੇਤ ਆਉਣ ਨੂੰ ਜੀ ਨਹੀਂ ਕਰਦਾ, ਰੂਹ ਕੰਬਦੀ ਐ।
ਇਹਦਾ ਦਵਾਈ ਦਵਾਈ ਘੱਟ ਘੁੱਟ ਪਾਤੀ ਹੋਣੀ ਕਿਤੇ ਜੀ,
ਉਹ ਦਵਾਈਆਂ ਦਵਾਈਆਂ ਸੋਥੋਂ ਦਵਾਈਆਂ ਆਉਂਦੀਆਂ ਨੇ, ਅਸੀਂ ਹੋਰ ਦੱਸ ਕਿਹੜੀਆਂ ਦਵਾਈਆਂ ਪਾਤੀਆਂ।
ਪਾਉਣ ਪੂਣ ਚ ਕਮੀ ਕੋਈ ਰਹਿ ਗਈ ਹੋਣੀ ਫਿਰ ਜੀ।
ਹੂੰ ਤੁਸੀਂ ਆਪਦੀ ਮੰਨੋ ਬਾਈ, ਗਲਤੀ ਮੰਨੋ ਤੁਸੀਂ। ਹੁਣ ਸਾਨੂੰ ਜਿੰਨਾ ਕੁ ਬਣਦਾ ਸਾਡਾ ਚਾਹੇ
ਐਂ ਤਾਂ ਜੀ ਆਪਣਾ ਲੱਖੀ ਬੀਜ ਵੇਚਦਾ ਜੀ।
ਬੀਜ ਤਾਂ ਵੇ ਤਾਂ ਹੁਣ ਅਸੀਂ ਕੀ ਕਰੀਏ, ਸਾਡਾ ਤਾਂ ਖਰਾਬ ਹੈ।
ਹੈ
ਤੁਹਾਡਾ ਤਾਂ ਖਰਾਬ ਹੋ ਗਿਆ, ਐ ਤਾਂ ਬਹੁਤ ਲੋਕ ਲੈ ਗਏ ਉਹ।
ਉਹ ਯਾਰ ਤੁਸੀਂ ਕੋਈ ਹੱਲ ਕਰੋ ਇਹਦਾ ਵੀਰ ਬਣ ਕੇ। ਦੇਖੋ ਮੈਨੂੰ ਤਾਂ ਚਾਹੇ ਕੋਈ ਤੁਸੀਂ ਆਪਦੀ ਦਵਾਈ ਬੂਟੀ ਦਿਓ, ਕਿਵੇਂ ਮਰਜ਼ੀ ਕਰੋ, ਮੇਰਾ ਹੱਲ ਕਰੋ, ਮੈਂ ਬਹੁਤ ਤੰਗ ਆ।
ਚੱਲ ਆਪਾਂ ਦਵਾਈ ਹੋਰ ਦੇ ਕੇ ਦੇਖ ਲਾਂਗੇ ਕੋਈ।
ਹੈ ਹੁਣ ਛੜੇ ਛੱਟ ਬੰਦੇ ਹਜੇ ਤੱਕ ਰੋਟੀ ਨਹੀਂ ਖਾਧੀ, ਤੁਸੀਂ ਤਾਂ ਖਾਈ ਵੀ ਤੁਹਾਡੇ ਪਰੌਂਠੇ ਹੈ।
ਅਸੀਂ ਕਿਹੜੇ ਖਾਲੇ ਪਰੌਂਠੇ?
ਪਰੌਂਠੇ ਹੋਰ ਤੁਹਾਡੇ ਪਰੌਂਠੇ ਹੀ ਪੱਕਦੇ ਨੇ, ਪਰੌਂਠੇ ਤੁਹਾਡੇ ਤਾਂ ਬਣਾ ਬਣਾ ਦਿੰਦੀਆਂ ਨੇ ਇੱਥੇ, ਤੈਨੂੰ ਪਤਾ ਕੌਣ ਆ ਬਣਾਉਣ ਵਾਲਾ? ਬੇਬੇ ਆ, ਉਹ ਨਹੀਂ ਉਹ ਕਰਦੀ। ਏਸੀਆਂ 'ਚ ਤੁਸੀਂ ਗੱਡੀਆਂ 'ਚੋਂ ਘੁੰਮਦੇ ਫਿਰਦੇ ਹੋ, ਇੱਥੇ ਆ ਬੈਠੇ ਹੈ। ਹੱਲ ਕਰੋ ਵੀਰ ਬਣ ਕੇ।
ਚੱਲ ਤੁਹਾਨੂੰ ਦਵਾਈ ਦਵਾਈ ਦੇ ਕੇ ਦੇਖ ਲਾਂਗੇ ਕੋਈ ਹੋਰ ਹੀ।
ਹਾਂ ਕੋਈ ਦਿਓ ਮੈਨੂੰ ਦਵਾਈ, ਮੈਂ ਹੁਣ ਕਦੋਂ ਆਵਾਂ ਤੁਹਾਡੇ ਕੋਲੇ?
ਸਾਡੇ ਕੋਲੇ ਕੱਲ ਨੂੰ ਆਇਓ, ਕੱਲ ਨੂੰ ਮਾਰਿਓ ਗੇੜਾ ਸਾਡੇ ਕੋਲੇ।
ਚੱਲ ਕੱਲ ਨੂੰ ਆ ਜਾਂਗੇ, ਕੋਈ ਗੱਲ ਨੀ। ਠੀਕ ਹੈ ਠੀਕ ਹੈ, ਚੰਗਾ। ਹੋਰ ਕੋਈ ਪਾਣੀ ਪੂਣੀ ਲਾਉਂਗੇ, ਚਾਹ ਚੂ ਪੀਤੀ ਤਾਂ ਹਜੇ ਮੈਂ ਵੀ ਨਹੀਂ, ਪੁੱਛਣਾ ਹੀ ਸੀ ਮੈਂ ਤਾਂ।
ਬਸ ਓਕੇ ਓਕੇ ਆ, ਬਸ ਠੀਕ
ਚਲੋ ਜਾਓ ਫਿਰ, ਚੰਗਾ, ਓਕੇ ਬਾਈ।
ਠੀਕ ਆ ਵੀ।
ਹੈਂ ਓਕੇ, ਦੁਕਾਨ ਤੇ ਆਵਾਂਗੇ। ਲੈ ਮਹਿਕਮੇ ਵਾਲਾ ਵੀ ਨਿਬੜ ਗਿਆ, ਹੁਣ ਗੱਲ ਆ ਗਈ ਭੈਣ ਚੋ ਭੁੱਖੇ ਢਿੱਡ ਦੀ। ਹੈਂ ਦਸ ਮਿੰਟ ਰੈਸਟ ਕਰ ਲੈ, ਇਹਨੇ ਜੈਲਾ ਆਯੂ ਕੋਲੇ, ਗਰਮੀ ਹੋਈ ਪਈ ਆ। ਹੂੰ ਬਾਈ ਕਿ ਦਸ ਮਿੰਟ ਰੈਸਟ ਕਰਕੇ ਫੇਰ ਦੇਖਦੇ ਆ ਗਾਹਾਂ ਕੋਈ ਕੀ ਬਣਦਾ ਕੀ ਨਾ। ਭੈਣ ਚੋ ਤਾਂ ਚਾਹ ਚੂ ਵੀ ਨਹੀਂ, ਸੜੇ ਬੰਦੇ ਦੀ ਵੀ ਕੋਈ ਜੂਨ ਨਹੀਂ ਭੈਣ ਚੋ। ਇੱਥੇ ਤਾਂ ਤੀਵੇਂ ਵਾਲਿਆਂ ਦੀ ਪੱਕਦੇ ਆ ਪਰੌਂਠੇ, ਇੱਥੇ ਤਾਂ ਆ ਪਏ ਆ ਭੁੱਖੇ ਤੇ ਹੈ। ਬੇਬੇ ਆ ਵਿਚਾਰੀ, ਉਹ ਨਹੀਂ ਰੋਟੀ ਭੇਜਦੀ, ਭੇਜੇ ਵੀ ਕਿਹਨੂੰ? ਹੂੰ ਇਹ ਬਾਬਾ ਕੜਕੱਲੂ ਦਾਸ, ਉਹ ਬਾਬਾ ਕੜਕੱਲੂ ਦਾਸ, ਮੈਂ ਤੇਰਾ ਕੀ ਮਾੜਾ ਕਰਤਾ? ਚੜਾ ਜੂ ਤੇਰੇ ਕਢਾਈ ਵਾਲੀ ਚਾਦਰ, ਚੜਾ ਜੂ ਤੇਰੇ, ਕਰਦੇ ਕੋਈ ਹੱਲ, ਛੜਿਆਂ ਦੇ ਬੇੜੇ ਪਾਰ ਕਰਦੇ ਬਾਬਾ ਕੜਕੱਲੂ ਦਾਸ। ਸੁਣ ਲਾ ਗਰੀਬ ਦੀ, ਪੱਕਦੀ ਕਰਦੇ ਰੋਟੀ। ਹੈਂ ਮੈਨੂੰ ਲੱਗਦਾ ਬਾਬੇ ਕੜਕੱਲੂ ਦਾਸ ਨੇ ਤਾਂ ਸੁਣ ਲਈ। ਆਏ ਹਾਏ ਵੇ, ਓਏ ਤੂੰ ਬਾਬਾ ਕੜਕੱਲੂ ਦਾਸ ਨੇੜੀ ਸੁਣ ਲਈ ਮੇਰੀ, ਹੈਂ ਨੇੜੀ ਸੁਣ ਲਈ। ਇਹ ਕੌਣ ਆ ਓਏ? ਫੁਲਕਾਰੀ ਵਾਲੀ, ਫੁਲਕਾਰੀਆਂ ਵੀ ਆਪੀ। ਬਾਬਾ ਕੜਕੱਲੂ ਦੱਸ ਕਿਹੜੀ ਚਾਦਰ ਪੱਕਦਾ, ਸਾਡੇ ਵੀ ਰੋਟੀ ਪੱਕਦੀ ਹੋਗੀ। ਉਹ ਬਾਬਾ ਕੜਕੱਲੂ ਦਾਸ ਸੁਪਨਿਆਂ 'ਚ ਹੀ ਲਈ ਫਿਰਦਾ। ਹਾਂ ਹੈ ਕਿਹੜਾ ਯਾਰ?
ਝਾਤੀ
ਓਏ ਬਾਬਾ ਕੜਕੱਲੂ ਦਾਸ, ਬਾਬਾ ਕੜਕੱਲੂ ਦਾਸ, ਝਾਤੀਆਂ ਵੀ ਮਰਵਾਈ ਜਾਂਦਾ। ਜਿਹੜੀ ਯਾਤਰਾ ਤੇ ਗਿਆ ਸੀ ਸਫਲ ਹੋ ਗਈ, ਸਫਲ ਹੋ ਗਈ ਯਾਤਰਾ ਮੇਰੀ, ਮੇਰੀ ਯਾਤਰਾ ਸਫਲ ਹੋ ਗਈ ਬਾਬਾ ਕੜਕੱਲੂ ਦਾਸ।
ਝਾਤੀ
ਏ ਬਾਬਾ ਕੜਕੱਲੂ ਦਾਸ, ਝਾਤੀਆਂ ਮਾਤੀਆਂ ਝਾਤੀਆਂ ਮਾਤੀਆਂ ਝਾਤੀਆਂ ਕਿੱਧਰ ਗਈ?
ਝਾਤੀ।
ਬਾਬਾ ਕੜਕੱਲੂ ਦਾਸ ਨੇ ਕਿਰਪਾ ਕਰਤੀ। ਆਇਓ ਆਇਓ।
ਕਿਹੜਾ ਹੈ? ਬਾਬਾ ਕੜਕੱਲੂ ਦਾਸ।
ਮੈਂ ਆ ਗਈ।
ਤੁਸੀਂ ਕੌਣ ਹੋ?
ਮੈਂ ਆ ਗਈ।
ਬਾਬੇ ਕੜਕੱਲੂ ਦਾਸ ਨੇ ਸੁੱਖ ਤਾਂ ਪੂਰੀ ਕਰਤੀ। ਹੈਲੋ। ਉਹ ਤੇਰੀ ਭੈਣ ਦੀ ਲੱਕੜ ਕੁੱਤਿਆ, ਓਏ ਮੇਰੀਆਂ ਹਜੇ ਵੀ ਜੜਾਂ 'ਚ ਬੈਠਾ ਭੈਣ ਦਾ ਜਾਰਾ।
ਹਾਏ।
ਉਹ ਭੈਣ ਦਾ ਜਾਰਾ, ਹਜੇ ਜੜਾਂ 'ਚ ਤੂੰ ਬੈਠਾ, ਭੈਣ ਦਾ ਖਸਮ ਪਤਾ ਨਹੀਂ ਕਿੱਧਰੋਂ ਆ ਜਾਂਦਾ ਮੇਰਾ ਸਾਲਾ, ਸਾਰੇ ਸੁਪਨੇ ਦੀ ਪੱਟੀ ਮੇਸ ਕਰਤੀ, ਮੇਰੇ ਸੁਪਨਿਆਂ ਤੇ ਪਾਣੀ ਫੇਰਤਾ। ਉਹ ਭੈਣ ਦਾ ਜਰਾ ਕਮਲਿਆ, ਕਿੱਥੋਂ ਰੋਡਾ ਲੱਗਿਆ ਤੂੰ ਹੈ? ਇੱਥੇ ਆ ਕੇ ਬਹਿ ਗਿਆ ਮੇਰੀਆਂ ਜੜਾਂ 'ਚ।